ਦੇਖੋ, ਨੁਕਸਾਨ ਬਹੁਤ ਹੋਇਆ ਜ਼ਿਮੀਂਦਾਰਾਂ ਦਾ ਜੀ। ਸਾਡੇ ਵੱਲੋਂ ਜੋ ਆਪਣੇ ਵੱਲੋਂ ਹੁੰਦੀ, ਉਹ ਤਾਂ ਸਾਰੇ ਆਪਾਂ ਰਲ ਕੇ ਕਰਨ ਡਏ ਆ, ਇਹ ਨਹੀਂ ਇਕੱਲੇ ਕਿ ਸਾਰੀ ਸੰਸਥਾਵਾਂ ਕਰਨ ਡਈਆਂ ਨੇ। ਬਾਕੀ ਇਹ ਸਰਕਾਰ ਨਾਲ ਉਠਾਉਣ ਵਾਲਾ ਮੁੱਦਾ ਔਰ ਸਰਕਾਰ ਆਉਂਦੀ ਵੀ ਹੈ ਸਾਡੇ ਕੋਲ, ਆਉਂਦੇ ਵੀ ਨੇ ਸਾਰੇ, ਆਪਾਂ ਉਹਨਾਂ ਨਾਲ ਮੁੱਦਾ ਰਲ ਮਿਲ ਕੇ ਉਠਾਵਾਂਗੇ ਕਿ ਵੱਧ ਤੋਂ ਵੱਧ ਕੀ ਮਦਦ ਹੋ ਸਕਦੀ ਹੈ।
ਤੁਸੀਂ ਇਸ ਟਾਈਮ ਮੌਕੇ ਤੇ ਪਹੁੰਚੇ ਹੋ, ਤੁਹਾਡੀ ਸੰਸਥਾ ਵਾ ਕੋਈ ਇੱਥੇ ਕਰ ਰਹੀ ਹੋ ਕੋਈ ਹੜ੍ਹ ਪੀੜਤਾਂ ਵਾਸਤੇ?
ਹਾਂਜੀ।
ਆਪਾਂ ਜੋ
ਮੌਕੇ ਆਉਣ ਤੇ ਭਰੋਸਾ ਦਵਾਇਆ ਉਹਨਾਂ, ਸਮਾਂ ਆਉਣ ਤੇ ਜਦੋਂ ਬੰਨ੍ਹਣ ਲੱਗੇ
ਉਦੋਂ ਕਰਨਗੇ।
ਕਰਨਗੇ।
ਤੁਸੀਂ ਸਰਕਾਰ ਦੇ ਕੋਲ ਕੀ ਮੰਗ ਉਠਾਓਗੇ? ਇਹਨਾਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਆ, ਪਿੰਡ ਵਾਸੀ ਕੀ ਮੰਗ ਕਰਦੇ ਜਿਹੜੀ ਤੁਸੀਂ ਸੀਐਮ ਸਾਹਿਬ ਪਹੁੰਚਦੀ ਕਰੋਗੇ?
ਪਿੰਡ ਵਾਸੀਆਂ ਦਾ ਇੱਕ ਤਾਂ ਮੇਨ ਹੈ ਕਿ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ, ਜਿਹੜਾ ਅੱਗੇ ਮਿਲਦਾ ਸੀ, ਉਹ ਮੁਆਵਜ਼ਾ ਹੁਣ ਇਹਨਾਂ ਨੂੰ ਉਹੀ ਪਿਛਲੀ ਵਾਰੀ ਮਿਲਿਆ ਜੋ ਭਾਰਤ ਸਰਕਾਰ ਨੇ ਦਿੱਤਾ, ਜੋ punjab ਸਰਕਾਰ ਦਿੱਤੀ ਸੀ ਉਹ ਇਹਨਾਂ ਨੇ ਨਹੀਂ ਦਿੱਤਾ ਜੀ। ਦੂਜਾ ਇਹ ਹੈ ਕਿ ਜਿਹੜਾ ਦਰਿਆ ਹੈ ਉਹ ਖਾਲਿਆ ਜਾਣਾ ਚਾਹੀਦਾ ਅੰਦਰੋਂ, ਉਹਦੇ ਰੇਤਾ ਨਿਕਲਣਾ ਚਾਹੀਦਾ, ਕੱਢਿਆ ਜਾਣਾ ਚਾਹੀਦਾ, ਕਿਉਂਕਿ ਦਰਿਆ ਉੱਚਾ ਹੋ ਗਿਆ ਇਹਨਾਂ ਦੀ ਜ਼ਮੀਨਾਂ ਨਾਲੋਂ। ਇਹ ਦੋ ਹੀ ਮੇਨ ਮੁੱਦੇ ਜਿਹੜੇ ਆਪਾਂ ਗੱਲ ਕੀਤੀ ਹੈ, ਉਹ ਅਫਸਰ ਆਪਾਂ ਜ਼ਰੂਰ ਸਰਕਾਰ ਨਾਲ ਵੀ ਗੱਲ ਕਰਾਂਗੇ।
ਠੀਕ।